ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਇੱਥੇ ਸਵਾ ਕੁ ਸੱਤ ਦਾ ਟਾਈਮ ਹੈ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇੱਥੇ ਮੈਂ ਲਗਾ ਰਹੀ ਹਾਂ ਜੀ ਝਾੜੂ। ਝਾੜੂ ਮੈਂ ਥੱਲੇ ਬਹਿ ਕੇ ਲਾ ਰਹੀ ਹਾਂ ਕਿਉਂਕਿ ਮੈਂ ਕੱਪੜੇ ਧੋ ਕੇ ਉੱਪਰ ਪਾਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕੱਪੜੇ ਮੈਂ ਸਾਜਰੇ ਹੀ ਧੋਤੇ ਸੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਧੁੱਪ ਛੇਤੀ ਚੜ੍ਹ ਜਾਂਦੀ ਹੈ ਤੇ ਗਰਮੀ ਦਾ ਮੌਸਮ ਹੈ, ਤੇ ਕਿਉਂਕਿ ਫਿਰ ਉਹਦਾ ਕਰਕੇ ਨਾ ਗਰਦ ਉੱਡਦੀ ਹੈ ਜੇ ਆਪਾਂ ਖੜ੍ਹੇ ਹੋ ਕੇ ਝਾੜੂ ਲਾਉਂਦੇ ਹਾਂ, ਤੇ ਉਹਦਾ ਕਰਕੇ ਫਿਰ ਮੈਂ ਜਿਹੜਾ ਦੂਸਰੀ ਸਾਈਡ ਸੀ ਬਹਿ ਕੇ ਝਾੜੂ ਲਗਾਇਆ। ਤੇ ਕਈ ਵਿਊਅਰਸ ਆਪਣੇ ਕਮੈਂਟ ਕਰਦੇ ਹੁੰਦੇ ਨੇ ਵੀ ਤੁਸੀਂ ਪਾਣੀ ਛਿੜਕ ਲਿਆ ਕਰੋ। ਹਾਂਜੀ, ਪਾਣੀ ਵੀ ਛਿੜਕ ਸਕਦੇ ਹਾਂ, ਪਰ ਵਿਹੜਾ ਕੱਚਾ ਹੋਣ ਕਰਕੇ ਨਾ ਫਿਰ ਜਦੋਂ ਪਾਣੀ ਛਿੜਕਦੇ ਹਾਂ ਤਾਂ ਗਿੱਲੀ ਹੋਈ ਮਿੱਟੀ ਜਿਹੜੀ ਉਹ ਚੱਪਲਾਂ ਨਾਲ ਲੱਗ ਲੱਗ ਕੇ ਫਿਰ ਜਿਹੜਾ ਝਾੜੂ ਲਾਇਆ ਹੁੰਦਾ ਵਿਹੜਾ, ਉਹ ਐਂ ਲੱਗਦਾ ਵੀ ਝਾੜੂ ਲਾਇਆ ਹੀ ਨਹੀਂ, ਤੇ ਉਹੀ ਫਿਰ ਅਲੱਗ-ਅਲੱਗ ਕਮਰਿਆਂ ਦੇ ਅੰਦਰ ਚਲੇ ਜਾਂਦੇ ਆ। ਕਿਉਂਕਿ ਸਵੇਰ ਦੇ ਟਾਈਮ ਨਾ ਸਾਨੂੰ ਭੱਜ ਦੌੜ ਥੋੜ੍ਹੀ ਜ਼ਿਆਦਾ ਹੁੰਦੀ ਹੈ ਕਦੇ ਪਸ਼ੂਆਂ ਕੰਨੀ, ਕਿਉਂਕਿ ਚਲੋ ਹਲੇ ਤਾਂ ਅਰਮਾਨ ਦੀ ਵੀ ਛੁੱਟੀ ਹੈ ਤੇ ਅੱਜ ਇਹਨਾਂ ਦੀ ਵੀ ਛੁੱਟੀ ਸੀਗੀ, ਤੇ ਵੈਸੇ ਭੱਜ ਦੌੜ ਜ਼ਿਆਦਾ ਹੋਣ ਕਰਕੇ ਵੀ ਫਟਾਫਟ ਐ ਹੁੰਦਾ ਇਹਨਾਂ ਨੇ ਵੀ ਜਾਣਾ ਹੁੰਦਾ, ਫਟਾਫਟ ਕੰਮ ਨਿਬੇੜਨੇ ਹੁੰਦੇ ਆ। ਸੋ ਉਹਦਾ ਕਰਕੇ ਫਿਰ ਉਹੀ ਪੈਰ ਲੈ ਲੈ ਕੇ ਅੰਦਰ ਜਾਂਦੇ ਆ, ਫਿਰ ਅੰਦਰ ਮਿੱਟੀ ਮਿੱਟੀ ਹੋ ਜਾਂਦੀ ਹੈ, ਤੇ ਤਾਂ ਕਰਕੇ ਫਿਰ ਪਾਣੀ ਨਹੀਂ ਮੈਂ ਛਿੜਕਦੀ ਹੈਗੀ। ਸੋ ਪਹਿਲਾਂ ਛਿੜਕ ਲੈਂਦੇ ਸੀ, ਫਿਰ ਉਹ ਨਾਲ ਦੀ ਨਾਲ ਵਿਹੜਾ ਇੱਦਾਂ ਹੋ ਜਾਂਦਾ ਸੀਗਾ ਵੀ ਜਿਵੇਂ ਝਾੜੂ ਲਾਏ ਨਹੀਂ, ਫਿਰ ਮੈਂ ਹਟ ਗਈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬਹਿ ਕੇ ਝਾੜੂ ਲਾਉਣ ਕਰਕੇ ਜ਼ਿਆਦਾ ਗਰਦ ਨਹੀਂ ਉੱਡਦੀ ਹੈਗੀ, ਤੇ ਜਿੰਨਾ ਜਿਹੜੇ ਕੱਪੜਿਆਂ ਦੇ ਕੋਲੇ ਕੋਲੇ ਜਿਹੜਾ ਥਾਂ ਗਾ ਉੱਥੇ ਮੈਂ ਬਹਿ ਕੇ ਲਾ ਲੈਂਦੀ ਹਾਂ, ਵੈਸੇ ਗਾਹਾਂ ਜਿਹੜਾ ਹੁੰਦਾ ਵੀ ਖੜ੍ਹੇ ਹੋ ਕੇ ਝਾੜੂ ਲਾ ਲਈਦਾ। ਤੇ ਬਾਕੀ ਦੇਖਾਂਗੇ ਹੌਲੀ ਹੌਲੀ ਜੀ, ਹਲੇ ਤਾਂ ਕੁਛ ਇਰਾਦਾ ਨਹੀਂ ਹੈ ਇਹਨੂੰ ਪੱਕਾ ਕਰਨ ਦਾ ਵਿਹੜੇ ਨੂੰ, ਤੇ ਪਰ ਸ਼ਾਇਦ ਵੀ ਹਲੇ ਥੋੜ੍ਹੇ ਟਾਈਮ ਨੂੰ ਕਰਾ ਲਈਏ ਇਹਨੂੰ ਪੱਕਾ, ਕਿਉਂਕਿ ਤੁਹਾਨੂੰ ਮੈਂ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਇਹੀ ਚੀਜ਼ ਕਹੀ ਸੀ ਵੀ ਹਲੇ ਥੋੜ੍ਹਾ ਜਿਹਾ ਹੀ ਹੈ ਵੀ ਬੱਚੇ ਦੀ ਪੜ੍ਹਾਈ 'ਚ ਹੁਣ ਪਲੱਸ ਟੂ ਸਟਾਰਟ ਹੋ ਜਾਣੀ ਆ, ਤੇ ਫਿਰ ਉਸ ਤੋਂ ਬਾਅਦ ਇਹਦਾ ਦੇਖਾਂਗੇ। ਪਹਿਲਾਂ ਇਹਦੇ ਕੰਨੀ ਫੋਕਸ ਆ ਸਾਡਾ ਵੀ ਇਹਦਾ ਕੀ ਕਰਨਾ ਹੈ ਜਾਂ ਇਹ ਕੀ ਚਾਹੁੰਦਾ ਮੈਂ ਕੀ, ਕਿਉਂਕਿ ਬੱਚੇ ਦੇ ਮਨ ਦਾ ਹੁੰਦਾ ਹਨਾ। ਬਾਕੀ ਸਭ ਤੋਂ ਵੱਡੀ ਚੀਜ਼ ਉਹ ਕਹਿੰਦੇ ਹੁੰਦੇ ਅਕਾਲ ਪੁਰਖ ਦੇ ਹੱਥ ਹੈ, ਵਾਹਿਗੁਰੂ ਨੇ ਜੋ ਸੋਚਿਆ ਜੋ ਕਰਨਾ ਉਹਨਾਂ ਨੇ ਕਰਨਾ। ਆਪਾਂ ਸੋਚ ਸਕਦੇ ਹਾਂ ਪਰ ਕਰਨਾ ਤਾਂ ਉਹਨਾਂ ਨੇ ਹੀ ਹੈ। ਸੋ ਦੇਖਦੇ ਹਾਂ ਵੀ ਇਹਦਾ ਕੀ ਬਣਦਾ, ਫਿਰ ਉਸ ਤੋਂ ਬਾਅਦ ਹੀ ਜਿਹੜਾ ਘਰ ਦਾ ਜਿਹੜਾ ਆਪਾਂ ਕੰਮ ਜ਼ਿਆਦਾਤਰ ਕੰਮ ਉਦੋਂ ਕਰਾਵਾਂਗੇ, ਜਿਹੜੀ ਜ਼ਰੂਰਤ ਆ ਉਹਨਾਂ ਨੂੰ ਕੰਮ ਨਹੀਂ ਆਪਾਂ ਕਰਾਵਾਂਗੇ। ਸੋ ਲਓ ਜੀ, ਇੱਥੇ ਮੇਰਾ ਝਾੜੂ ਜਿਹੜਾ ਕੰਪਲੀਟ ਹੋ ਗਿਆ ਗਾ ਤੇ ਬਾਕੀ ਕੰਮ ਮੇਰੇ ਤਕਰੀਬਨ ਹੋ ਗਏ ਸੀ। ਲਓ ਜੀ, ਫਸਲਾਂ ਪੱਕ ਗਈਆਂ ਨੇ, ਬਸ ਪੰਦਰਾਂ ਕੁ ਦਿਨਾਂ ਨੂੰ ਵਾਢੀਆਂ ਸਟਾਰਟ ਹੋ ਜਾਣੀਆਂ, ਪੰਦਰਾਂ ਤੋਂ ਵੀਹ ਦਿਨਾਂ ਨੂੰ। ਉਹ ਸਾਡੀ ਜੁੰਮੀ ਘੁੰਮ ਰਹੀ ਹੈ। ਆ ਐਲਾ, ਇਹਦਾ ਨਾਮ ਐਲਾ ਜੀ। ਉਹ ਪਰਲੀ ਜਿਹੜੀ ਦੂਰ ਘੁੰਮ ਰਹੀ ਆ ਉਹ ਜਿੰਮੀ ਹੈ।
ਹੋਰ ਹੋਰ ਦੇਖਦੀ ਆ। ਮੰਨਾ ਭੱਜਦੀ ਆ, ਡਰਦੀ ਆ।
ਜਿਹੜੀ ਉਹ ਪਰੇ ਆ ਰਹੀ ਹੈ ਜੀ, ਇਹ ਡਰਦੀ ਵੀ ਬਹੁਤ ਹੈ, ਕਿਉਂਕਿ ਘਰ ਦੇ ਅੰਦਰ ਰਹਿੰਦੇ ਨਾ, ਅਵਾਰਾ ਕੁੱਤਿਆਂ ਤੋਂ ਡਰਦੀ ਹੈ ਥੋੜਾ ਜਿਹਾ।
ਹਟ ਜਾ। ਤਾਂ ਹੀ
ਜਿਮੀ ਓਏ।
ਚੱਕ ਕਰਾਓ ਸ਼ੂਟਿੰਗ।
ਲਓ ਜੀ, ਇੱਥੇ ਮੈਂ ਲੱਗੀ ਹੁਣ ਰੋਟੀ ਖਾਣ। ਨਾ ਸਾਰਿਆਂ ਨੇ ਰੋਟੀ ਖਾ ਲਈ ਸੀ ਤੇ ਮੈਂ ਕਿਹਾ ਮੈਂ ਵੀ ਖਾ ਲਵਾਂ। ਮੈਂ ਬਾਹਰ ਬਹਿ ਕੇ ਰੋਟੀ ਨਹੀਂ ਖਾਂਦੀ ਜੀ, ਕਿਉਂਕਿ ਬਾਹਰ ਨਾ ਅੱਜ ਕੱਲ੍ਹ ਮੱਕੜੀਆਂ ਜਾਲੇ ਜਿਹੇ ਬਹੁਤ ਪਾਉਂਦੀਆਂ, ਹਵਾ ਦੇ ਵਿੱਚ ਹੀ ਫਿਰਦੀਆਂ ਹੁੰਦੀਆਂ ਮੱਕੜੀਆਂ ਜਾਲਿਆਂ ਦੀਆਂ, ਪਰ ਉਹ ਕਈ ਵਾਰੀ ਆ ਕੇ ਰੋਟੀ ਤੇ ਡਿੱਗ ਪੈਂਦੀਆਂ ਤੇ ਮੈਨੂੰ ਥੋੜ੍ਹਾ ਅਲਕਤ ਜਿਹੀ ਆਉਂਦੀ ਹੈ ਫਿਰ ਉਹ ਤੋਂ। ਤਾਂ ਕਰਕੇ ਮੈਂ ਅੰਦਰ ਬਹਿ ਕੇ ਰੋਟੀ ਖਾ ਰਹੀ ਸੀ। ਮੈਂ ਕਿਹਾ ਚਲ ਮੈਂ ਰੋਟੀ ਖਾ ਲਵਾਂ ਫਟਾਫਟ, ਉਸ ਤੋਂ ਬਾਅਦ ਫਿਰ ਜਿਹੜਾ ਮਾੜਾ ਮੋਟਾ ਹੀ ਕੰਮ ਰਹਿੰਦਾ ਸੀ, ਮੈਂ ਕਿਹਾ ਉਹ ਵੀ ਕੰਪਲੀਟ ਕਰ ਲਾਂਗੇ, ਕਿਉਂਕਿ ਗਰਮੀਆਂ ਦੇ ਵਿੱਚ ਅਸੀਂ ਸਾਰੇ ਹੀ ਕੰਮ ਕੰਪਲੀਟ ਕਰਦੇ ਹਾਂ ਜੀ। ਸਰਦੀਆਂ 'ਚ ਤਾਂ ਇਹ ਹੁੰਦਾ ਵੀ ਚਲੋ ਧੁੱਪੇ ਵੀ ਆਪਾਂ ਕਰਦੇ ਤੁਰੇ ਫਿਰਦੇ ਹਾਂ, ਤੇ ਗਰਮੀਆਂ ਦੇ ਵਿੱਚ ਨਾ ਫਿਰ ਗਰਮ ਕਹਿੰਦੇ ਜਿਉਂ ਜਿਉਂ ਧੁੱਪ ਚੜ੍ਹ ਜਾਂਦੀ ਹੈ, ਕੰਮ ਹੀ ਨਹੀਂ ਨਿਬੜਨ ਦੇ ਵਿੱਚ ਆਉਂਦਾ। ਸੋ ਅੱਜ ਅਸੀਂ ਬਣਾਏ ਸੀ ਆਲੂ ਵਾਲੇ ਪਰੌਂਠੇ, ਕਿਉਂਕਿ ਅੱਜ ਘਰ ਸੀਗੇ ਇਹ। ਸੋ ਛੁੱਟੀ ਵਾਲੇ ਦਿਨ ਫਿਰ ਕੁਛ ਇੱਦਾਂ ਦਾ ਬਣਾ ਲਈਦਾ, ਤੇ ਪਰ ਗਰਮੀਆਂ ਦੇ ਵਿੱਚ ਤਾਂ ਇਹ ਵੀ ਨਹੀਂ ਖਾਣ ਨੂੰ ਦਿਲ ਕਰਦਾ। ਹਾਲੇ ਮੌਸਮ ਥੋੜ੍ਹਾ ਠੀਕ ਹੈ, ਇਸ ਕਰਕੇ ਹਾਲੇ ਆਪਾਂ ਇਹ ਚੀਜ਼ਾਂ ਖਾ ਸਕਦੇ ਹਾਂ। ਸੋ ਇਹਦੇ ਡੈਡੀ ਨੇ ਵੀ ਖਾ ਲਈ ਸੀ ਰੋਟੀ, ਅਰਮਾਨ ਵੀ ਖਾ ਚੁੱਕੇ ਸੀ, ਮੰਮੀ ਨੇ ਵੀ ਖਾ ਲਈ ਸੀਗੀ, ਤੇ ਮੈਂ ਰਹਿੰਦੀ ਸੀ, ਮੈਂ ਕਿਹਾ ਚਲੋ ਮੈਂ ਵੀ ਖਾ ਲਵਾਂ। ਤੇ ਫਿਰ ਉਸ ਤੋਂ ਬਾਅਦ ਜਿਹੜੇ ਬਾਕੀ ਦੇ ਥੋੜ੍ਹਾ ਜਿਹਾ ਅੱਜ ਕੱਪੜੇ ਸੰਭਾਲਣੇ ਸੀਗੇ ਸਰਦੀਆਂ ਦੇ, ਕੁਝ ਕੁ ਸਾਂਭਤੇ ਸੀ, ਕੁਝ ਕੁ ਹੋਰ ਨੇ, ਤੇ ਫਿਰ ਸੋਚਿਆ ਸੀ ਵੀ ਉਹ ਵੀ ਸਾਂਭ ਦਈਏ, ਤੇ ਕਵਰ ਵਗੈਰਾ ਧੋਤੇ ਸੀਗੇ, ਉਹ ਵੀ ਮੈਂ ਕਿਹਾ ਚਲੋ ਅੱਜ ਰੱਖ ਦਿੰਦੇ ਹਾਂ। ਤੇ ਬਾਕੀ ਇੱਕ ਮੈਂ ਸੂਟ ਸਿਉਣ ਦਿੱਤਾ ਸੀ, ਉੱਧਰ ਜਾਣਾ ਸੀ, ਫਿਰ ਮੈਂ ਕਿਹਾ ਚਲੋ ਚਲੋ ਮੈਂ ਫਟਾਫਟ ਕੰਮ ਨਿਬੇੜ ਲਾਂ।
ਹਾਂਜੀ, ਲਓ ਜੀ, ਹੁਣ ਆਪਣੇ ਘਰ ਦੇ ਕੰਮ ਧੰਦੇ ਹੋ ਗਏ ਨੇ ਕੰਪਲੀਟ ਤੇ ਰੋਟੀ ਪਾਣੀ ਵੀ ਆਪਾਂ ਖਾ ਲਿਆ। ਹੁਣ ਆਪਾਂ ਵਿਹਲੇ ਆ ਤੇ ਮੈਂ ਕਿਹਾ ਵੀ ਚਲੋ ਅੱਗੇ ਮੈਂ ਵੀਡੀਓ ਨੂੰ ਕੰਟੀਨਿਊ ਕਰਕੇ ਕੰਪਲੀਟ ਕਰ ਦੇਵਾਂ। ਬਾਕੀ ਕੱਪੜੇ ਜਿਹੜੇ ਸੀ ਉਹ ਆਪਣੇ ਸਾਜਰੇ ਹੋ ਗਏ ਸੀ, ਮੈਂ ਤੁਹਾਨੂੰ ਦੱਸਿਆ ਹੀ ਹੈ ਵੀ ਸਾਜਰੇ ਧੋਤੇ ਸੀ। ਬਾਕੀ ਥੋੜ੍ਹੇ ਜਿਹੇ ਭਾਂਡੇ ਸੀ, ਮੰਮੀ ਕਹਿੰਦੀ ਮੈਂ ਵੀ ਧੋ ਲੈਂਦੀ ਹਾਂ, ਤੂੰ ਆਪਣੀ ਵੀਡੀਓ ਬਣਾ ਲਾ। ਤੇ ਬਾਕੀ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ ਦੇ ਵਿੱਚ ਗੱਲਬਾਤ। ਮੈਨੂੰ ਕਾਫੀ ਵਾਰ ਇਦਾਂ ਦੇ ਕਮੈਂਟਸ ਆਏ ਆਪਣੀਆਂ ਭੈਣਾਂ ਵੱਲੋਂ ਵੀ ਦੀਦੀ ਕੋਈ ਕੰਮ ਦੱਸੋ, ਅਸੀਂ ਘਰ ਦੇ ਵਿੱਚ ਬਹਿ ਕੇ ਕੰਮ ਕਰਨਾ ਚਾਹੁੰਦੇ ਹਾਂ ਤਾਂ ਕਿ ਅਸੀਂ ਵੀ ਆਪਣੇ ਪਰਿਵਾਰ ਦੀ ਹੈਲਪ ਕਰ ਸਕੀਏ, ਜਿਹੜੇ ਘਰ ਦੇ ਖਰਚੇ ਪਾਣੀ ਆ ਉਹ ਚੱਲਣ ਦੇ ਵਿੱਚ ਹੋਰ ਮਦਦ ਕਰ ਸਕੀਏ। ਤੇ ਬਹੁਤ ਵਧੀਆ ਸੋਚ ਹੈ ਜੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਜਾਣੇ ਦੀ ਕਮਾਈ ਨਾਲ ਘਰ ਚਲਾਉਣਾ ਬਹੁਤ ਔਖਾ ਗਾ, ਕਿਉਂਕਿ ਬੱਚੇ ਜਦ ਤੱਕ ਪੜ੍ਹਦੇ ਆ ਰੋਜ਼ ਦੇ ਖਰਚੇ ਨੇ, ਕਦੇ ਉਹਨਾਂ ਦੀ ਕਾਪੀ, ਕਦੇ ਕਿਤਾਬ, ਕਦੇ ਪੈਨ, ਕਦੇ ਪੈਨਸਲ, ਕਦੇ ਫੀਸ, ਕਦੇ ਟਿਊਸ਼ਨ ਫੀਸ, ਮਤਲਬ ਇਹੀ ਚੀਜ਼ਾਂ ਦੇ ਖਰਚੇ ਰੋਜ਼ ਦੀ ਰੋਜ਼ ਹੁੰਦੇ ਰਹਿੰਦੇ ਆ। ਬਾਕੀ ਘਰ ਦੇ ਖਰਚੇ ਹੋ ਗਏ, ਕਦੇ ਆਪਣੀ ਸਿਹਤ ਡਾਊਨ ਹੋ ਗਈ, ਬਿਮਾਰੀ ਦੇ ਕਰਕੇ ਦਵਾਈ ਦੇ ਖਰਚੇ ਹੋ ਗਏ, ਹਰ ਰੋਜ਼ ਦੇ ਖਰਚੇ ਨੇ ਘਰ ਦੇ ਵਿੱਚ। ਸੋ ਅੱਜ ਦੇ ਟਾਈਮ ਦੇ ਵਿੱਚ ਖੇਤੀ ਦੇ ਵਿੱਚੋਂ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਕੋਈ ਜ਼ਿਆਦਾ ਬਚਤ ਨਹੀਂ ਆ। ਜਿਹੜੀ ਵਧੀਆ ਬਹੁਤ ਆਧੁਨਿਕ ਟੈਕਨੀਕ ਦੇ ਨਾਲ ਜਿਹੜੀ ਖੇਤੀ ਕਰਦੇ ਆ ਉਹਨਾਂ ਨੂੰ ਤਾਂ ਬਚਤ ਹੈਗੀ ਆ, ਸਬਜ਼ੀਆਂ ਵਗੈਰਾ ਤੇ ਬਹੁਤ ਮਿਹਨਤ ਕਰਦੇ ਆ, ਉਗਾਉਂਦੇ ਆ, ਉਹਨਾਂ ਲਈ ਬਚਤ ਹੈਗੀ ਆ। ਪਰ ਜਿਵੇਂ ਆਮ ਫਸਲਾਂ ਜਿਹੜੀਆਂ, ਮੈਨੂੰ ਨਹੀਂ ਲੱਗਦਾ ਵੀ ਉਹਦੇ ਵਿੱਚ ਕੋਈ ਖਾਸ ਬਚਤ ਹੈਗੀ ਆ, ਕਿਉਂਕਿ ਆਪਾਂ ਖੇਤੀ ਕਰਦੇ ਆ, ਆਪਾਂ ਨੂੰ ਪਤਾ ਹੀ ਚੱਲਦਾ ਇਹ ਚੀਜ਼ਾਂ, ਹਨਾ।
ਤੇ ਦੂਸਰੀ ਚੀਜ਼ ਵੀ ਘਰੇ ਬਹਿ ਕੇ ਆਪਾਂ ਕੀ ਕੰਮ ਕਰ ਸਕਦੇ ਹਾਂ, ਹਨਾ। ਮੈਂ ਪਰਸੋਂ ਇੱਕ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ, ਉਹਦੇ ਥੱਲੇ ਵੀ ਬਹੁਤ ਕਮੈਂਟ ਆਏ ਭੈਣਾਂ ਦੇ ਵੀ ਅਸੀਂ ਵੀ ਇਹ ਕੰਮ ਕਰਨਾ ਚਾਹੁੰਦੇ ਹਾਂ। ਤੇ ਉਹ ਤੁਹਾਨੂੰ ਪਤਾ ਹੀ ਹੈ ਵੀਡੀਓ ਕਿਸ ਚੀਜ਼ ਦੀ ਸ਼ੇਅਰ ਕੀਤੀ ਸੀ, ਮੈਂ ਕੀਤੀ ਸੀ YouTube ਦੀ। ਕਿਉਂਕਿ ਦੇਖੋ ਘਰ ਦੇ ਵਿੱਚ ਜਾਂ ਤਾਂ ਸਿਲਾਈ ਕਢਾਈ ਹੁੰਦਾ ਹੈ ਜਾਂ ਘਰ ਦੇ ਵਿੱਚ ਪਸ਼ੂਆਂ ਦਾ ਕੰਮ ਹੋ ਗਿਆ, ਆਪਾਂ ਬਹਿ ਕੇ ਕਰ ਸਕਦੇ ਹਾਂ। ਤੇ ਜਾਂ ਫਿਰ ਅੱਜ ਕੱਲ੍ਹ ਜਿਵੇਂ YouTube ਹੈਗਾ, ਇਹਦਾ ਨਾਲ ਨਾਲ ਆਪਾਂ ਸਹਿਯੋਗ ਲੈ ਸਕਦੇ ਹਾਂ, ਘਰ ਦੇ ਕੰਮ ਵੀ ਕਰ ਸਕਦੇ ਹਾਂ, ਨਾਲ ਨਾਲ ਆਪਾਂ ਵੀਡੀਓਜ਼ ਵੀ ਅਪਲੋਡ ਕਰ ਸਕਦੇ ਹਾਂ। ਸੋ ਮੈਂ ਵੀ ਇਹੀ ਕੰਮ ਕਰਦੀ ਹਾਂ, ਨਾਲ ਨਾਲ ਪਸ਼ੂਆਂ ਦਾ ਹੋ ਜਾਂਦਾ, ਘਰ ਦਾ ਹੋ ਜਾਂਦਾ, ਨਾਲ ਨਾਲ ਆਪਣੀ ਵੀਡੀਓਜ਼ ਅਪਲੋਡ ਕਰਦੇ ਰਹਿੰਦੇ ਹਾਂ ਤੇ ਇੱਕ ਐਕਸਟਰਾ ਜਿਹੜੀ ਇਨਕਮ ਦਾ ਸੋਰਸ ਆ ਉਹ ਬਣ ਜਾਂਦਾ। ਸੋ ਬਹੁਤ ਭੈਣ ਦੇ ਕਮੈਂਟ ਆਏ ਸੀ ਵੀ ਅਸੀਂ ਵੀ ਇਹ ਕੰਮ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਇਹਦੇ ਬਾਰੇ ਕੁਝ ਨੌਲੇਜ ਦਿਓ। ਤੇ ਕੁਝ ਕਮੈਂਟ ਇਦਾਂ ਦੇ ਵੀ ਸੀ ਵੀ ਸਾਨੂੰ ਪਰ ਸੰਗ ਵੀ ਲੱਗਦੀ ਹੈ ਵੀ ਲੋਕ ਕੀ ਕਹਿਣਗੇ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਚੀਜ਼ ਜ਼ਰੂਰ ਕਹੂੰਗੀ ਵੀ ਦੇਖੋ ਹਿੰਦੀ ਦੇ ਵਿੱਚ ਕਹਾਵਤ ਹੈ ਕਿ ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ, ਹਨਾ। ਸੋ ਸ਼ਰਮ ਸਾਨੂੰ ਮਾੜੇ ਕੰਮਾਂ ਦੀ ਕਰਨੀ ਚਾਹੀਦੀ ਆ, ਇਹਦੇ ਵਿੱਚ ਕੁਝ ਮਾੜਾ ਨਹੀਂ। ਆਪਾਂ ਆਪਣੇ ਘਰੇ ਬਹਿ ਕੇ ਵੀਡੀਓ ਬਣਾਉਣੀ ਆ, ਆਪਣੇ ਘਰ ਦੇ ਰੂਟੀਨ ਦੀ ਜਿਹੜੀ ਕੰਮ ਕਰਦੇ ਆ ਉਹਦੀ ਆਪਾਂ ਵੀਡੀਓਜ਼ ਅਪਲੋਡ ਕਰਨੀ ਆ। ਆਪਣੀ ਫੈਮਿਲੀ ਆਪਣੇ ਨਾਲ ਹੋਣੀ ਚਾਹੀਦੀ ਆ, ਆਪਣੇ ਹਸਬੰਡ ਦੀ ਸਹਿਮਤੀ ਹੋਣੀ ਚਾਹੀਦੀ ਆ। ਬਾਕੀ ਆਪਾਂ ਜਿਹੜੇ ਹੋਰ ਆਮ ਲੋਕ ਨੇ, ਅਗਰ ਆਪਾਂ ਉਹਨਾਂ ਲੋਕਾਂ ਦੀ ਸੋਚਣੀ ਤੇ ਚੱਲਾਂਗੇ, ਦੇਖੋ ਲੋਕਾਂ ਨੇ ਤਾਂ ਰੱਬ ਨੂੰ ਨਹੀਂ ਛੱਡਿਆ, ਹਨਾ। ਸੋ ਆਪਾਂ ਇਹਨਾਂ ਚੀਜ਼ਾਂ ਦੀ ਟੈਨਸ਼ਨ ਛੱਡ ਕੇ ਆਪਣੇ ਕੰਮ ਤੇ ਫੋਕਸ ਕਰੀਏ, ਸਭ ਤੋਂ ਪਹਿਲੀ ਚੀਜ਼। ਦੂਸਰੀ ਚੀਜ਼ ਜਿਹੜੀ ਸੰਗ ਲੱਗਣ ਦੀ, ਸ਼ੁਰੂ ਦੇ ਵਿੱਚ ਦੇਖੋ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ, ਥੋੜੀ ਐਂਜ਼ਾਈਟੀ ਜਿਹੀ ਹੁੰਦੀ ਹੈ, ਮਤਲਬ ਐਂਜ਼ਾਈਟੀ ਮਤਲਬ ਸੰਗ ਇਸ ਤਰੀਕੇ ਨਾਲ ਵੀ ਕੈਮਰੇ ਨੂੰ ਫੇਸ ਕਰਨਾ ਥੋੜਾ ਔਖਾ ਹੋ ਜਾਂਦਾ। ਪਰ ਜਿਉਂ-ਜਿਉਂ ਆਪਾਂ ਕੰਮ ਕਰਦੇ ਜਾਂਦੇ ਹਾਂ, ਤਜਰਬਾ ਆਉਂਦਾ ਜਾਂਦਾ ਆਪਾਂ ਨੂੰ, ਫਿਰ ਆਪਣੀ ਉਹ ਝਿਜਕ ਵੀ ਜਿਹੜੀ ਖਤਮ ਹੋ ਜਾਂਦੀ ਹੈ। ਤੇ ਰਹੀ ਗੱਲ ਇਹ, ਇੱਕ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਆ ਜਿਹਦੇ ਵਿੱਚ ਤੁਸੀਂ ਮਤਲਬ ਚਾਹੋ ਜਿੰਨਾ ਵੀ ਕੰਮ ਵਧੀਆ ਕਰੋ, ਜਿੰਨੇ ਵੀ ਮਿਹਨਤ ਕਰੋ, ਉਨਾ ਹੀ ਪੈਸਾ ਤੁਸੀਂ ਇਹਦੇ ਕਮਾ ਸਕਦੇ ਹੋ। ਤੇ ਅਗਰ ਮੈਂ ਆਪਣੀ ਗੱਲ ਕਰਾਂ ਤਾਂ ਤੁਸੀਂ ਇਹ ਦੇਖੋ ਵੀ ਹਰ ਰੋਜ਼ ਦੇ ਜਿਹੜੇ ਹੈਗੇ ਆ ਪੇਮੈਂਟ ਆ ਮੇਰੇ ਫੋਨ ਦੇ ਅਕਾਊਂਟ ਵਿੱਚ ਪਹਿਲਾਂ ਡਿਪੋਜ਼ਿਟ ਹੋ ਜਾਂਦੀ ਆ, ਉਸ ਤੋਂ ਬਾਅਦ ਫਿਰ ਮਹੀਨੇ ਬਾਅਦ ਜਾ ਕੇ ਉਹ ਐਡਸਨ ਦੇ ਅਕਾਊਂਟ ਵਿੱਚ ਜਮ੍ਹਾਂ ਹੁੰਦੀ ਆ ਤੇ ਇੱਕੀ ਤਰੀਕ ਨੂੰ ਜਾ ਕੇ ਆਪਣੇ ਬੈਂਕ ਦੇ ਵਿੱਚ ਆ ਜਾਂਦੀ ਆ, ਠੀਕ ਹੈ ਜੀ। ਤੇ ਬੈਂਕ ਵਿੱਚ ਜਦੋਂ ਪੇਮੈਂਟ ਆਉਂਦੀ ਆ ਤਾਂ ਮੇਲ ਆਉਂਦੀ ਆ, ਨਾਲ ਹੀ ਈਮੇਲ ਆਉਂਦੀ ਆ ਆਪਾਂ ਨੂੰ ਵੀ ਤੁਹਾਡੀ ਪੇਮੈਂਟ ਅਸੀਂ ਪਾਤੀ ਆ, ਜਾ ਕੇ ਤੁਸੀਂ ਆਪਣੀ ਪੇਮੈਂਟ ਕਢਾ ਸਕਦੇ ਹੋ, ਹਨਾ। ਸੋ ਇਹ ਚੀਜ਼ ਦਾ ਵੀ ਆਪਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਪੇਮੈਂਟ ਕਿਵੇਂ ਆਊਗੀ ਕਿਵੇਂ ਨਹੀਂ ਆਊਗੀ, ਉਹ ਆਪਣੇ ਬੈਂਕ ਦੇ ਵਿੱਚ ਆਉਣੀ ਆ, ਸਿੱਧਾ ਆਪਣੇ ਬੈਂਕ ਅਕਾਊਂਟ ਦੇ ਵਿੱਚ ਡਿਪੋਜ਼ਿਟ ਹੋ ਜਾਣੀ ਆ। ਸੋ ਤੁਸੀਂ ਇਹ ਦੇਖੋ ਵੀ ਰੋਜ਼ ਦੀ ਰੋਜ਼ ਮੈਂ ਪੈਸਾ ਮੈਨੂੰ ਮਿਲ ਰਿਹਾ, ਚਾਹੇ ਥੋੜਾ ਹੀ ਮਿਲ ਰਿਹਾ, ਆਪਾਂ ਇਹ ਨਹੀਂ ਕਹਿੰਦੇ ਬਹੁਤ ਜ਼ਿਆਦਾ ਮਿਲ ਰਿਹਾ, ਪਰ ਇੰਨਾ ਕੁ ਹੈ ਵੀ ਉਹਦੇ ਨਾਲ ਸਾਡਾ ਇੰਨੀ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਜੇ ਆਪਾਂ ਇੰਨਾ ਵੀ ਕਮਾ ਸਕਦੇ ਹਾਂ ਨਾ ਵੀ ਜਿਹਦੇ ਨਾਲ ਸਾਡੇ ਚੁੱਲ੍ਹੇ ਦਾ ਖਰਚਾ ਚੱਲ ਸਕੇ, ਸਾਡੇ ਰੋਟੀ ਪਾਣੀ ਦਾ ਖਰਚਾ ਚੱਲ ਸਕੇ, ਤਾਂ ਵੀ ਸਮਝ ਲਓ ਵੀ ਆਪਾਂ ਬਹੁਤ ਵੱਡਾ ਸਹਿਯੋਗ ਕਰ ਰਹੇ ਹਾਂ ਆਪਦੇ ਪਰਿਵਾਰ ਦਾ। ਕਿਉਂਕਿ ਉਹ ਖਰਚਾ ਚਲਾਉਣਾ ਵੀ ਅੱਜ ਦੇ ਟਾਈਮ 'ਚ ਬਹੁਤ ਔਖਾ ਹੋਇਆ ਪਿਆ। ਦਾਲਾਂ, ਸਬਜ਼ੀਆਂ, ਆਟਾ ਖੋਟਾ, ਘਿਓ, ਰਿਫਾਈਂਡ, ਹਰ ਇੱਕ ਚੀਜ਼ ਮਹਿੰਗੀ ਹੋਈ ਪਈ ਆ, ਹਨਾ।
ਸੋ ਤਾਂ ਵੀ ਆਪਣੇ ਪਰਿਵਾਰ ਨੂੰ ਬਹੁਤ ਵੱਡਾ ਸਹਿਯੋਗ ਹੁੰਦਾ। ਅਗਰ ਆਪਾਂ ਚਾਰ ਪੰਜ ਹਜ਼ਾਰ ਵੀ ਮਹੀਨੇ ਦਾ ਕਮਾ ਸਕਦੇ ਆ ਨਾ, ਤਾਂ ਵੀ ਘਰੇ ਬੈਠੇ, ਤਾਂ ਵੀ ਤੁਸੀਂ ਐਂ ਸਮਝ ਲਓ ਵੀ ਇਸ ਤੋਂ ਵਧੀਆ ਗੱਲ ਕੋਈ ਹੈ ਨਹੀਂ। ਸੋ ਹਰ ਰੋਜ਼ ਦੇਖੋ ਇਹ ਜਿਹੜੇ ਪੇਮੈਂਟ ਆ, ਇਹ ਸਵੇਰੇ ਮਤਲਬ ਦੋ ਤਿੰਨ ਵਜੇ, ਚਾਰ ਵਜੇ, ਪੰਜ ਵਜੇ, ਛੇ ਵਜੇ, ਦਸ ਗਿਆਰਾਂ ਵਜੇ ਤੱਕ ਵੀ ਇਹ ਜਿਹੜਾ ਆਪਣਾ ਫੋਨ ਦਾ ਅਕਾਊਂਟ ਹੁੰਦਾ ਉਹਦੇ ਵਿੱਚ ਇਹ ਡਿਪੋਜ਼ਿਟ ਹੋ ਜਾਂਦੀ ਆ ਤੇ ਆਪਾਂ ਨੂੰ ਮਤਲਬ ਸ਼ੋਅ ਹੋਣ ਲੱਗ ਜਾਂਦੀ ਹੈ ਵੀ ਅੱਜ ਅਸੀਂ ਇੰਨੀ ਕਮਾਈ ਕੀਤੀ ਆ, ਜਿੰਨੇ ਵੀ ਡਾਲਰ। ਦੇਖੋ ਇਹ ਡਾਲਰਾਂ ਦੇ ਵਿੱਚ ਪੇਮੈਂਟ ਆਉਂਦੀ ਆ, ਘੱਟ ਤੋਂ ਘੱਟ ਸਾਡੇ ਸੌ ਡਾਲਰ ਹੋਣੇ ਚਾਹੀਦੇ ਨੇ, ਸੌ ਡਾਲਰ ਦੀ ਪੇਮੈਂਟ ਫੇਰ ਸਾਡੇ ਅਕਾਊਂਟ ਦੇ ਵਿੱਚ ਆਉਂਦੀ ਆ। ਜੇ ਮੰਨ ਲਓ ਵੀ ਦੋ ਤਰੀਕ ਤੱਕ ਸਾਡੇ ਜਿਹੜਾ ਫੋਨ ਦਾ ਅਕਾਊਂਟ ਆ ਉਹਦੇ ਵਿੱਚ ਸੌ ਡਾਲਰ ਨਹੀਂ ਬਣੇ, ਤਾਂ ਫਿਰ ਉਹ ਅਗਲੇ ਮਹੀਨੇ ਪੇਮੈਂਟ ਆਊਗੀ, ਤਾਂ ਵੀ ਉਹ 'ਚ ਟੈਨਸ਼ਨ ਲੈਣ ਦੀ ਲੋੜ ਨਹੀਂ, ਫਿਰ ਉਹ ਅਗਲੇ ਮਹੀਨੇ ਦੋ ਮਹੀਨਿਆਂ ਦੀ ਪੇਮੈਂਟ ਇਕੱਠੀ ਆ ਜਾਂਦੀ ਆ। ਲੇਕਿਨ ਆਊਗੀ ਉਦੋਂ ਹੀ ਜਦੋਂ ਘੱਟ ਤੋਂ ਘੱਟ ਸੌ ਡਾਲਰ ਕੰਪਲੀਟ ਹੁੰਦਾ। ਠੀਕ ਹੈ ਜੀ। ਸੋ ਤੁਸੀਂ ਵੀ ਅਗਰ ਇਹ ਕੰਮ ਕਰਨਾ ਚਾਹੁੰਦੇ ਹੋ ਤੇ ਮੈਂ YouTube ਦੇ ਚੈਨਲ ਉੱਤੇ ਤੁਹਾਡੇ ਨਾਲ ਇਹਦੇ ਬਾਰੇ ਜਾਣਕਾਰੀ ਸ਼ੇਅਰ ਨਹੀਂ ਕਰ ਸਕਦੀ, ਕਿਉਂਕਿ ਮੇਰਾ ਵਲੌਗਿੰਗ ਦਾ ਚੈਨਲ ਆ, ਮੇਰਾ ਟੈਕ ਦਾ ਚੈਨਲ ਨਹੀਂ ਆ। ਤੇ ਜਿਹੜੀ ਇਹ ਨੌਲੇਜ ਆ ਇਹ ਟੈਕ ਦੇ ਚੈਨਲ ਉੱਤੇ ਹੀ ਅਪਲੋਡ ਕਰ ਸਕਦੇ ਆ। ਤੇ ਵਿੱਚ ਵੈਸੇ ਕਰੀ ਤਾਂ ਜਾਂਦੇ ਨੇ ਕਈ ਲੋਕ ਵਲੌਗਿੰਗ ਦੇ ਚੈਨਲ ਉੱਤੇ ਵੀ YouTube ਦੀ, ਮੈਂ ਵੀ ਸਟਾਰਟਿੰਗ ਦੇ ਵਿੱਚ ਇਹ ਗਲਤੀ ਕੀਤੀ ਸੀ, ਪਰ ਟੈਕ ਦੇ ਚੈਨਲ ਉੱਤੇ ਸਾਨੂੰ ਟੈਕ ਦੀ ਇਨਫੋਰਮੇਸ਼ਨ ਸ਼ੇਅਰ ਕਰਨੀ ਚਾਹੀਦੀ ਹੈ। ਵਲੌਗਿੰਗ ਚੈਨਲ ਦੇ ਵਿੱਚ ਜਿਵੇਂ ਮੈਂ daily routine ਦੀ ਹੋ ਗਈ ਜਾਂ ਵੈਸੇ ਹੀ ਬਹਿ ਕੇ ਗੱਲਬਾਤ ਦੀ ਵੀਡੀਓ ਹੋ ਗਈ, ਉੱਦਾਂ ਦੀ ਸ਼ੇਅਰ ਕਰਦੇ ਤਾਂ ਉਹ ਕਰ ਸਕਦੇ ਆ। ਤੁਸੀਂ YouTube ਤੇ ਸਰਚ ਕਰੋਗੇ ਟੈਕ ਦਾ ਕੋਈ ਵੀ ਹਿੰਦੀ ਚੈਨਲ, ਉਹ ਤੋਂ ਤੁਸੀਂ ਥੰਬਨੇਲ ਬਣਾਉਣਾ ਸਿੱਖੋ, ਡਿਸਕ੍ਰਿਪਸ਼ਨ ਕਿਵੇਂ ਲਿਖਣਾ ਉਹ ਸਿੱਖੋ, ਟਾਈਟਲ ਕਿਵੇਂ ਲਿਖਣਾ ਉਹ ਸਿੱਖੋ, ਤੁਸੀਂ ਟੈਗ ਕਿਵੇਂ ਲਾਉਣਾ ਉਹ ਸਿੱਖੋ, ਚੈਨਲ ਕਿਵੇਂ ਬਣਾਉਣਾ ਉਹ ਵੀ ਸਿੱਖ ਲਓ। ਤੇ ਜੇ ਤੁਹਾਨੂੰ ਮੇਰੇ ਤੋਂ ਕੁਝ ਪੁੱਛਣਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੋਟ ਕਰ ਲਓ, ਹਰਪ੍ਰੀਤ ਗਰੇਵਾਲ ਇੱਕ ਸੌ ਤੀਹ, ਉਹਦੇ ਥਰੂ ਮੇਰੇ ਨਾਲ ਕੰਟੈਕਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਵੀ ਕਿਵੇਂ ਕੀ ਚੀਜ਼, ਜਿਹੜੀ ਚੀਜ਼ ਤੁਹਾਨੂੰ ਨਾ ਸਮਝ ਲੱਗੀ। ਠੀਕ ਹੈ ਜੀ। ਤਾਂ ਜਿੰਨਾ ਮੈਥੋਂ ਹੋ ਸਕਿਆ ਮੈਂ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਤੇ ਬਾਕੀ ਪੇਮੈਂਟ ਜਿਹੜੀ ਆਉਣ ਲੱਗਦੀ ਆ, ਕਿ ਕੁਝ ਭੈਣਾਂ ਨੇ ਵੀ ਪੁੱਛਿਆ ਸੀ ਪੇਮੈਂਟ ਕਦੋਂ ਆਉਣ ਲੱਗਦੀ ਹੈ। ਪੇਮੈਂਟ ਆਉਣ ਲੱਗਦੀ ਹੈ ਜੀ ਮੋਨੋਟਾਈਜ਼ ਹੋਣ ਤੋਂ ਬਾਅਦ, ਚੈਨਲ ਮੋਨੋਟਾਈਜ਼ ਹੋਊਗਾ। ਮੋਨੋਟਾਈਜ਼ ਕਦੋਂ ਹੁੰਦਾ ਹੈਗਾ? ਜਦੋਂ ਤੁਹਾਡੇ ਇੱਕ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਗਏ ਤੇ ਚਾਰ ਹਜ਼ਾਰ ਘੰਟਾ ਵਾਚ ਟਾਈਮ ਕੰਪਲੀਟ ਹੋ ਗਿਆ, ਫਿਰ ਚੈਨਲ ਮੋਨੋਟਾਈਜ਼ ਹੁੰਦਾ। ਉਸ ਤੋਂ ਪਹਿਲਾਂ ਮੋਨੋਟਾਈਜ਼ ਨਹੀਂ ਹੁੰਦਾ। ਕਿਸੇ ਦੀ ਕਿਸਮਤ ਚੰਗੀ ਹੁੰਦੀ ਹੈ, ਮਹੀਨੇ ਦੋ ਮਹੀਨੇ ਵਿੱਚ ਹੀ ਮੋਨੋਟਾਈਜ਼ ਹੋ ਜਾਂਦਾ, ਕਿਸੇ ਦਾ ਛੇ ਮਹੀਨੇ ਚ, ਕਿਸੇ ਦਾ ਸਾਲ ਚ, ਕਿਸੇ ਦਾ ਡੇਢ ਸਾਲ ਚ। ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੇਰਾ ਚੌਥੇ ਮਹੀਨੇ ਤੋਂ ਬਾਅਦ ਪੇਮੈਂਟ ਆਣੀ ਸ਼ੁਰੂ ਹੋ ਗਈ ਸੀ, ਦੂਸਰੇ ਮਹੀਨੇ ਤੋਂ ਬਾਅਦ ਚੈਨਲ ਮੇਰਾ ਮੋਨੋਟਾਈਜ਼ ਹੋ ਗਿਆ ਸੀ। ਪਰਮਾਤਮਾ ਦੀ ਮਿਹਰ ਕਰਕੇ, ਤੁਹਾਡੇ ਸਾਰਿਆਂ ਦੀ ਸਪੋਰਟ ਕਰਕੇ ਇਹ ਚੀਜ਼ ਹੋ ਗਈ ਸੀ। ਸੋ ਅਗਰ ਤੁਸੀਂ ਵੀ ਕਰਨਾ ਚਾਹੋ ਤਾਂ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਜਿੰਨਾ ਮੈਥੋਂ ਹੋ ਸਕੇ ਮੈਂ ਤੁਹਾਡੀ ਹੈਲਪ ਕਰਾਂਗੀ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।